ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਾਰਿਆਂ ਦਾ welcome ਕਰਦੇ ਆਪਣੇ ਚੈਨਲ Harsanjh Boutique ਦੇ ਉੱਪਰ। ਜਿਹੜੇ ਵੀ ਚੈਨਲ ਦੇ ਉੱਪਰ ਨਵੇਂ ਨੇ, ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ। ਅੱਜ ਆਪਾਂ ਤੁਹਾਨੂੰ ਪ੍ਰਿੰਟਡ ਸੂਟ ਦਿਖਾਉਣੇ ਆ। ਸਭ ਤੋਂ ਪਹਿਲਾਂ ਆਪਾਂ ਦਿਖਾਇਆ ਤੁਹਾਨੂੰ ਪੀਚ ਕਲਰ। ਇਹ ਰਾਮਟੈਕਸ ਬ੍ਰਾਂਡ ਦੇ ਰਹਿਣਗੇ। ਇਹਦੇ ਵਿੱਚ ਤੁਹਾਨੂੰ ਤਿੰਨ ਕਲਰ ਆਪਸ਼ਨ ਮਿਲ ਜਾਣੀ ਹੈ ਜੀ। ਇਹਦਾ ਜਿਹੜਾ ਪ੍ਰਾਈਸ ਰਹੂਗਾ ਹੁਣ ਫਲੈਟ 1000 ਰਹੂਗਾ, ਠੀਕ ਹੈ ਜੀ। ਸ਼ਿਪਿੰਗ ਹੈ ਜਿਹੜੀ ਉਹ ਐਕਸਟਰਾ ਹੋਏਗੀ। ਅਗਰ ਤੁਸੀਂ ਦੋ ਸੂਟ ਬਾਈ ਕਰਦੇ ਹੋ ਤਾਂ ਸ਼ਿਪਿੰਗ ਤੁਹਾਨੂੰ ਫ੍ਰੀ ਦਿੱਤੀ ਜਾਊਗੀ। ਇਹ ਵਾਲੀ ਵੀਡੀਓ 'ਚ ਤੁਸੀਂ ਕਿਹੜੇ ਵੀ ਸੂਟ ਬਾਈ ਕਰਦੇ ਹੋ, ਦੋ ਸੂਟਾਂ ਦੇ ਉੱਪਰ ਸ਼ਿਪਿੰਗ ਹੈ ਜਿਹੜੀ ਉਹ ਫ੍ਰੀ ਦਿੱਤੀ ਜਾਊਗੀ। ਥਰਡ ਕਲਰ ਹੈਗਾ ਇਹਦਾ ਇਹ ਪੈਰਟ ਗ੍ਰੀਨ ਕਲਰ। ਨੈਕਸਟ ਹੈਗਾ ਇਹ KHADDI ਦੇ ਵਿੱਚ ਸਟੱਫ ਹੈ, ਬਹੁਤ ਹੀ ਜ਼ਿਆਦਾ ਸੋਹਣਾ ਸਟੱਫ ਹੈ ਇਹ। ਰੀਵਾ ਬ੍ਰਾਂਡ ਦੀ ਇਹ KHADDI ਲੀਲਨ ਹੈਗੀ ਹੈ। ਸ਼ਰਟ ਦੇ ਉੱਤੇ ਜੇ ਤੁਸੀਂ ਚਾਹੋ ਤਾਂ ਲਾਈਨਿੰਗ ਲਗਵਾ ਸਕਦੇ ਹੋ, ਵੈਸੇ ਵਿਦਆਊਟ ਲਾਈਨਿੰਗ ਸਟਿਚ ਹੋ ਜਾਊਗਾ। ਸਟੱਫ ਬਹੁਤ ਸੋਹਣਾ ਹੈ। ਇਹਨੂੰ ਤੁਸੀਂ ਮੈਚਿੰਗ ਵੀ ਲੈ ਸਕਦੇ ਹੋਗੇ ਤੇ ਆਲ ਓਵਰ ਵੀ ਲੈ ਸਕਦੇ ਹੋ। ਇਹਦੇ ਵਿੱਚ ਇੱਕ ਪੀਚ ਕਲਰ ਮਿਲ ਜਾਏਗਾ ਤੁਹਾਨੂੰ, ਠੀਕ ਹੈ ਜੀ। ਇੱਕ ਇੱਕ ਸੈਂਪਲ ਦਿਖਾ ਰਹੇ ਹਾਂ, ਆਪਣੇ ਕੋਲੇ ਇਹਨਾਂ ਨਾਲ ਦੇ ਹੋਰ ਵੀ ਪੀਸ ਮਿਲ ਜਾਣਗੇ ਤੁਹਾਨੂੰ। ਆਪਾਂ ਸਿਰਫ ਵੈਰਾਈਟੀ ਦਿਖਾ ਰਹੇ ਹਾਂ ਤੁਹਾਨੂੰ ਵੀ ਐਵੇਂ ਦੀ ਚੀਜ਼ ਵੀ ਮਿਲ ਜਾਣੀ ਆ। ਇਹ ਹੈਗਾ ਪ੍ਰਿੰਟਡ ਸ਼ਰਟ, ਇਹਦੇ ਨਾਲ ਪਿਓਰ ਕੋਰਾ ਕਾਟਨ ਦੀ ਇਦਾਂ ਚਿਕਨ ਵਰਕ ਦੇ ਨਾਲ ਇਹ ਜਿਹੜੀ ਬਾਟਮ ਮਿਲੂਗੀ ਤੁਹਾਨੂੰ ਔਰ ਇਦਾਂ ਇਹ ਦੁਪੱਟਾ ਮਿਲੂਗਾ। ਦੋ ਸਾਈਡ ਜਿਹੜੀ ਇਹਦੇ ਲੇਸ ਲੱਗੀ ਹੋਈ ਹੈ ਤੇ ਇਹਦੇ ਵਿੱਚ ਜਿਹੜਾ ਇਦਾਂ ਇਹ ਵਰਕ ਹੋਇਆ ਹੋਇਆ, ਕਾਫੀ ਸੋਹਣਾ ਜਿਹੜਾ ਇਹ ਦੁਪੱਟਾ ਬਣਿਆ ਹੋਇਆ, ਠੀਕ ਹੈ ਜੀ। ਇਹਦੀ ਜਿਹੜੀ ਕਾਸਟ ਰਹੂਗੀ 1500 ਰਹੂਗੀ, 1500 ਰੁਪਏ। ਬਹੁਤ ਹੀ ਸੋਹਣਾ ਇਹ ਜਿਹੜਾ ਸੂਟ ਲੱਗਣਾ ਬਣ ਕੇ, ਠੀਕ ਹੈ ਜੀ। ਇੱਕ ਤੁਹਾਡੇ ਵਾਸਤੇ ਹੈਗਾ ਆਪਣੇ ਕੋਲੇ ਕੋਰਾ ਕਾਟਨ ਪਿਓਰ ਦੇ ਵਿੱਚ ਹੈ ਵੀ, ਡਾਈਏਬਲ ਸਟੱਫ ਹੈ ਇਹ। ਇਦਾਂ ਤਾਂ ਇਹ ਨੈਕ ਦੇ ਉੱਪਰ ਪੱਟੀ ਬਣੀ ਹੋਈ ਹੈ ਔਰ ਇਹ ਵਾਲਾ ਫਲਾਵਰ ਜਿਹੜਾ ਇਹ ਘੇਰੇ ਦੇ ਉੱਪਰ ਬਣਿਆ ਹੋਇਆ ਹੈ, ਠੀਕ ਹੈ ਜੀ। ਇਹ ਬੈਕ ਦੀ ਵੀ ਪੱਟੀ ਦਿੱਤੀ ਹੋਈ ਹੈ ਤੇ ਇਹੀ ਸੇਮ ਜਿਹੜੀ ਬਾਜੂ ਦੇ ਉੱਪਰ ਬਣੂਗੀ, ਉਹ ਵੀ ਸਪੈਸ਼ਲ ਦਿੱਤੀ ਹੋਈ ਹੈ ਬਾਜੂ ਵਾਸਤੇ ਵੀ। ਇਹ ਬਾਜੂ ਦੀ ਹੋਈ ਹੈ, ਠੀਕ ਹੈ ਜੀ। ਬਹੁਤ ਹੀ ਖੁੱਲਾ ਡੁੱਲਾ ਇਹ ਸਟੱਫ ਹੈਗਾ। ਅਗਰ ਹੈਵੀ ਪਰਸਨ ਬਣਾਉਣਾ ਚਾਹੁੰਦਾ, ਵਧੀਆ ਆਰਾਮ ਨਾਲ ਬਣੂਗੀ ਇਹ ਵਾਲੀ ਸ਼ਰਟ, ਠੀਕ ਹੈ ਜੀ। ਨਾਲ ਪਿਓਰ ਕਾਟਨ ਦੀ ਹੀ ਇਹਦੇ ਕੋਰਾ ਕਾਟਨ ਦੀ ਇਹਦੇ ਨਾਲ ਬਾਟਮ ਹੈ। ਇਹ ਮੈਚਿੰਗ, ਓਨਲੀ ਮੈਚਿੰਗ ਇਹ 1500 ਦੀ ਪਊਗੀ ਵਿਦਆਊਟ ਦੁਪੱਟਾ। ਕਲਰ ਇਹਨੂੰ ਤੁਸੀਂ ਕੋਈ ਵੀ ਡਾਈ ਕਰਾ ਸਕਦੇ ਹੋ, ਠੀਕ ਹੈ ਜੀ। ਅੱਗੇ ਹੈਗੀ ਆਪਣੇ ਕੋਲ ਇਹ, ਇਹਦੇ ਵਿੱਚ ਤੁਹਾਨੂੰ ਹੋਰ ਵੀ ਡਿਜ਼ਾਈਨ ਮਿਲ ਜਾਣਗੇ।
ਇਹ ਟਿਸਟਾ ਬ੍ਰਾਂਡ ਦੀ ਸ਼ਰਟ ਰਹੂਗੀ ਪੈਰਟ ਕਲਰ the, and ਇਹਦੇ ਨਾਲ ਇਹ ਆਫ ਵਾਈਟ ਜਿਹੜੀ ਬਾਟਮ ਰਹੂਗੀ। ਇਹਦੀ ਜਿਹੜੀ ਪ੍ਰਾਈਸ ਰਹੂਗੀ, ਉਹ ਰਹੂਗੀ, ਸੌਰੀ, 1200। ਠੀਕ ਹੈ ਜੀ, 1200 ਦੀ ਰਹੂਗੀ। ਇੱਕ ਮੈਚਿੰਗ ਆਪਣੇ ਕੋਲੇ ਇਹ ਵਾਲੀ ਹੈ, ਇਹ ਮੈਚਿੰਗ ਰਹੂਗੀ 900 ਦੀ। ਇਹ ਆਲ ਓਵਰ ਸੂਟ ਹੈ ਜੀ, ਇਹ 700 ਦਾ ਰਹੂਗਾ। ਔਰ ਇਹ ਆਰਕੰਡੀ ਦੀ ਸ਼ਰਟ ਹੈ, ਓਨਲੀ ਸ਼ਰਟ ਹੈ, ਇਹ 800 ਦੀ ਰਹੂਗੀ। ਔਰ ਇਹ ਬਹੁਤ ਹੀ ਸੋਹਣਾ ਜਿਹੜਾ ਇਹ ਟਿਸਟਾ ਬ੍ਰਾਂਡ ਦਾ ਸਟੱਫ ਹੈ। ਇਹ ਵੀ ਸ਼ਰਟ ਪੀਸ ਪਿਆ ਆਪਣੇ ਕੋਲੇ ਤੇ ਇਹਦੇ ਨਾਲ ਬਾਟਮ ਆਪਾਂ ਨੇ ਟਾਈ ਡਾਈ, ਦੁਪੱਟਾ ਟਾਈ ਡਾਈ ਕਰਵਾਉਣਾ, ਉਦਾਂ ਹੀ ਜਿਹੜਾ 2500 ਦੇ ਵਿੱਚ ਰੈਡੀ ਹੋ ਜਾਏਗਾ ਪ੍ਰੋਪਰ ਸੂਟ। ਬਹੁਤ ਹੀ ਸੋਹਣਾ ਸਟੱਫ ਹੈ ਜੀ ਇਹ, ਪ੍ਰਿੰਟ ਵੀ ਬਹੁਤ ਹੀ ਜ਼ਿਆਦਾ ਸੋਹਣਾ। ਜਿਨ੍ਹਾਂ ਨੇ ਵੀ ਇਹ ਸੂਟ ਸਾਨੂੰ ਆਰਡਰ ਕਰਨੇ ਨੇ, ਸਾਨੂੰ ਕੰਟੈਕਟ ਕਰ ਸਕਦੇ ਹੋ 95667 75686 ਦੇ ਉੱਪਰ। Thank you.